ਪੰਜਾਬ ਵਿੱਚ ਵਧੀ ਗਰਮੀ ਨੂੰ ਵੇਖਦਿਆਂ ਹੋਇਆਂ ਅੰਮ੍ਰਿਤਸਰ ਰਾਮ ਤੀਰਥ ਰੋਡ ਤੇ ਸੰਪਰਦਾ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਵੱਲੋਂ ਬੂਟੇ ਲਗਾਏ ਗਏ। ਇਸ ਮੌਕੇ ਤੇ ਐਮਪੀ ਗੁਰਜੀਤ ਸਿੰਘ ਔਜਲਾ ਅਤੇ ਬਾਬਾ ਗੁਰਜੀਤ ਸਿੰਘ ਮੌਕੇ ਤੇ ਸ਼ਾਮਿਲ ਹੋਏ।
ਅੱਜ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦੇ ਜਿਹੜੇ ਗਾਂ ਗੱਦੀ ਨਸ਼ੀਨ ਨੇ ਬਾਬਾ ਜੀ ਗੁਰਜੀਤ ਸਿੰਘ ਔਰ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਇੱਕ ਬਹੁਤ ਵੱਡੀ ਮੁਹਿੰਮ ਚਲਾਈ ਚਲਾਈ ਜਾ ਰਹੀ ਹਰਿਆਲੀ ਦੀ, ਬਾਬਾ ਗੁਰਦੇਵ ਸਿੰਘ ਹੁਣਾਂ ਨੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਨੇ ਔਰ ਸਾਡੀ ਵੀ ਇਹ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਜਿਹੜੇ ਰੁੱਖ ਆ ਉਹ ਲਾਏ ਜਾਣ। ਸੋ ਅੱਜ ਉਹਦੇ 'ਚ ਅਸੀਂ ਸ਼ਮੂਲੀਅਤ ਕੀਤੀ ਹੈ ਔਰ ਮੈਂ ਇਸ ਗੱਲ ਦੀ ਬਹੁਤ ਤਾਰੀਫ ਕਰਦਾ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਸਾਡੇ ਆਉਣ ਵਾਲੇ ਫਿਊਚਰ ਵਾਸਤੇ, ਬੱਚਿਆਂ ਦੇ ਭਵਿੱਖ ਵਾਸਤੇ ਲੋੜੀਂਦੀਆਂ ਨੇ। ਮਹਾਂਪੁਰਸ਼ਾਂ ਦਾ ਪਹਿਲਾਂ ਵੀ ਧਿਆਨ ਚਲੋ ਅੱਛੇ ਕੰਮਾਂ ਵਾਸਤੇ, ਪਰ ਇਹ ਜਿਹੜਾ ਆ ਜਿਹੜੇ ਚਾਰ ਸਾਲ ਆਉਣ ਵਾਲੇ ਆ ਇਹ ਬੜੇ ਭਿਆਨਕ ਨੇ, ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਪਊਗਾ। ਔਰ ਇਹਨਾਂ ਨੇ ਡੇਰੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਮੈਂ ਇਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਔਰ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਪ੍ਰੇਰਨਾ ਕਰਦਾ ਹੈ ਕਿ ਆਓ ਜੇ ਸਾਰੇ ਚਾਹੁੰਦੇ ਆ ਕਿ ਅਗਲੇ ਆਉਣ ਵਾਲੇ ਸਮਿਆਂ ਦੇ ਵਿੱਚ ਸਾਡੇ ਬੱਚੇ, ਅਸੀਂ ਸਾਰੇ ਠੀਕ ਠਾਕ ਰਹੀਏ ਔਰ ਕੋਈ ਆਕਸੀਜਨ ਦੀ ਕਮੀ ਨਾ ਹੋਵੇ ਔਰ ਮੌਸਮ ਵਿਭਾਗ ਜਿਹੜਾ ਆ ਵਾਤਾਵਰਨ ਹੈ ਉਹ ਠੀਕ ਰਵੇ, ਆਓ ਸਾਰੇ ਇੱਕ ਇੱਕ ਦੋ ਦੋ ਰੁੱਖ ਜ਼ਰੂਰ ਲਾਈਏ। ਜਿੰਨੇ ਵੀ ਲੋਕ ਨੇ, ਕਿ ਇਹ ਮਤ ਸਮਝੋ ਕਿ ਬਾਬਾ ਜੀ ਲਾ ਰਹੇ ਸਾਡੀ ਡਿਊਟੀ ਨਹੀਂ, ਹਰ ਇੱਕ ਬੰਦੇ ਦੀ ਡਿਊਟੀ ਹੈ ਕਿ ਇੱਕ ਰੁੱਖ ਦੋ ਰੁੱਖ ਜ਼ਰੂਰ ਲਾਵੇ। ਆਓ ਇਹਦੇ ਸਾਰੇ ਰਲ ਕੇ ਭਾਗੀਦਾਰ ਬਣੀਏ ਔਰ ਅੱਛਾ ਵਾਤਾਵਰਨ ਔਰ ਸਾਫ਼ ਸੁਥਰਾ ਵਾਤਾਵਰਨ ਜਿਹੜਾ ਉਹ ਪੰਜਾਬ ਦਾ ਬਣਾਈਏ।
ਔਜਲਾ ਸਾਹਿਬ ਵੀਡੀਓ ਦੇਖ ਕੇ ਫੋਨ ਆਇਆ ਸੀ ਕਿ ਬੜਾ ਵਧੀਆ ਉਪਰਾਲਾ ਕਰ ਰਹੇ ਆ, ਕਿਉਂਕਿ ਇਹਨਾਂ ਦਾ ਹਮੇਸ਼ਾ ਹੀ ਰਿਹਾ ਹੈ ਵਾਤਾਵਰਨ ਨੂੰ ਸਾਫ਼ ਸੁਥਰਾ ਤੇ ਅੰਮ੍ਰਿਤਸਰ ਨੂੰ ਸਾਫ਼ ਸੁਥਰਾ ਰੱਖਣ ਦਾ ਜਿਹੜਾ ਇਹ ਬੜਾ ਯਤਨ ਕਰਦੇ ਰਹਿੰਦੇ ਆ। ਇਸ ਕਰਕੇ ਅੱਜ ਜਿਹੜਾ ਇਹ ਜਿਹੜੇ ਬੱਚੇ ਲਾ ਰਹੇ ਨੇ ਸਾਡੇ ਨਾਲ ਬੂਟੇ, ਇੱਥੋਂ ਦੇ ਲੋਕ ਜਿਹੜੇ ਮਾਲਾਂ ਦੇ ਤੇ ਜਾਂ ਹੋਰ ਸਮਾਜ ਸੇਵਿਕ, ਉਹਨਾਂ ਦਾ ਹੌਸਲਾ ਵਧਾਉਣ ਵਾਸਤੇ ਔਜਲਾ ਸਾਹਿਬ ਜਿਹੜਾ ਇਹ ਮਾਲਾਂ ਰੋਡ ਤੇ ਆਏ, ਰਾਮ ਤੀਰਥ ਰੋਡ ਤੇ ਜੀ। ਬੂਟਾ ਜਿਹੜਾ ਇੱਥੇ ਜੀ ਰਾਮ ਤੀਰਥ ਰੋਡ ਤੇ ਤੇ ਹੈ ਹੀ ਨਹੀਂ ਸੀ ਰਾਮ ਤੀਰਥ ਰੋਡ ਤੱਕ, ਕਿਉਂਕਿ ਇਹ ਹਾਈਵੇ ਫੋਰ ਲੇਨ ਨਵੀਂ ਬਣੀ ਆ, ਇਸ ਕਰਕੇ ਸਾਈਡਾਂ ਤੋਂ ਜਿਹੜੇ ਬੂਟੇ ਆਏ ਇਹਨਾਂ ਨੇ ਪੁੱਟ ਦਿੱਤੇ ਸੀ ਸੜਕ ਬਣਾਉਣ ਵਾਲਿਆਂ ਨੇ, ਤੇ ਹੁਣ ਮਹਾਰਾਜ ਦੀ ਕਿਰਪਾ ਨਾਲ ਚਲੋ ਲਾ ਰਹੇ ਆ ਜੀ ਤੇ ਸਹਿਯੋਗ ਕਰ ਰਹੇ ਨੇ ਬਾਬਾ ਸਰਵਨ ਸਿੰਘ ਜੀ ਖਿਆਲੇ ਵਾਲੇ ਨਾਲ। ਤੇ ਆਉਣ ਵਾਲੇ ਦਿਨਾਂ 'ਚ ਅਸੀਂ ਰਾਮ ਤੀਰਥ ਤੱਕ ਪਹੁੰਚ ਕਰਨੀ ਆ ਜੀ, ਤੇ ਜਿਵੇਂ ਜਿਵੇਂ ਸਮਾਂ ਬਣਦਾ ਗਿਆ ਅਸੀਂ ਬੂਟੇ ਲਾਉਂਦੇ ਜਾਣੇ ਆ ਜੀ।
ਦਰਖਤਾਂ ਦੀ ਸਾਡੇ ਜੀਵਨ ਵਿੱਚ ਅਹਿਮ ਥਾਂ ਹੈ। ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਲਈ ਪੌਦੇ ਬਹੁਤ ਹੀ ਜ਼ਰੂਰੀ ਨੇ। ਸੋ ਇਸ ਗਰਮੀ ਵਿੱਚ, ਇਸ ਮੌਨਸੂਨ ਸੀਜ਼ਨ ਵਿੱਚ ਜਿੱਥੇ ਆਮ ਲੋਕ, ਸੰਸਥਾਵਾਂ, ਧਾਰਮਿਕ ਸੰਸਥਾਵਾਂ ਪੌਦੇ ਲਗਾ ਰਹੀਆਂ ਨੇ, ਉੱਥੇ ਹੀ ਹੁਣ ਇਸ ਸੇਵਾ ਵਿੱਚ ਰਾਜਨੀਤਿਕ ਆਗੂ ਵੀ ਉਤਰ ਆਏ ਨੇ। ਸੰਤ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲਿਆਂ ਵੱਲੋਂ ਰਾਮ ਤੀਰਥ ਰੋਡ ਤੇ ਪੌਦੇ ਲਗਾਏ ਜਾ ਰਹੇ ਨੇ, ਜਿੱਥੇ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਵੀ ਪਹੁੰਚ ਕੇ ਸੇਵਾ ਨਿਭਾਈ। ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡਾ ਸ਼ਹਿਰ, ਸਾਡੇ ਪਿੰਡ ਹਰੇ ਭਰੇ ਬਣਨ, ਤਾਂ ਵੱਧ ਤੋਂ ਵੱਧ ਪੌਦੇ ਲਗਾਓ ਤੇ ਉਹਨਾਂ ਦੀ ਸਾਂਭ ਸੰਭਾਲ ਵੀ ਕਰੋ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।